ਜੀ ਜੀ ਭਾਈ, ਨੌਜਵਾਨ ਹੋ ਤੁਸੀਂ, ਅੱਜ ਪਹੁੰਚੇ ਹੋ, ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਪਹਿਲਾਂ ਮੋਰਚੇ ਜ- ਜਿੱਤਣ ਦੀ ਗੱਲ ਤਾਂ ਜ਼ਰੂਰ ਕਰ ਕਰ ਦਿੱਤੀ ਗਈ ਸੀ ਤੇ ਅੱਜ ਦੋ ਸਾਲ ਬਾਅਦ ਦੁਬਾਰਾ ਮੋਰਚਾ ਲੱਗਿਆ ਵਾ, ਕਿ ਲੋਲੀਪੌਪ ਦੇ ਦਿੱਤਾ ਗਿਆ ਸੀਗਾ?
ਦੇਖੋ ਜੀ, ਇਹ ਸਭ ਮਿੱਠੀਆਂ ਗੋਲੀਆਂ ਸਰਕਾਰਾਂ ਦੀ ਮਿਲੀ ਭੁਗਤ ਹੈ ਸਾਰੀ ਇਹ।
ਜੀ।
ਅਸੀਂ ਸਾਰੇ ਸਿੰਘ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਏ ਆ ਇੱਥੇ ਮੋਰਚੇ ਤੇ।
ਜੀ।
ਇਹ ਦਿੱਤੀ ਕਾਲ ਮੁਤਾਬਕ ਹੀ ਆਏ ਆ। ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ ਸਭ ਤੋਂ ਮਹਿੰਗਾ ਟੋਲ ਹੈ।
ਬਿਲਕੁਲ।
ਚਾਹੇ ਇੱਥੋਂ ਦੋ ਕਿਲੋਮੀਟਰ ਚਲੇ ਜਾਓ, ਚਾਹੇ ਤਿੰਨ ਕਿਲੋਮੀਟਰ ਚਲੇ ਜਾਓ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਤਕਰੀਬਨ ਇੱਥੇ ਟੋਲ ਲਿਆ ਜਾਂਦਾ ਹੈ।
ਬਿਲਕੁਲ। ਬਿਲਕੁਲ।
ਭਾਵੇਂ ਤੁਸੀਂ ਤਿੰਨ ਕਿਲੋਮੀਟਰ ਜਾਓ।
ਹਾਂ।
ਪਰ ਇਹ ਮੋਦੀ ਸਰਕਾਰ ਦੀਆਂ ਗੰਦੀਆਂ ਨੀਤੀਆਂ, ਭਗਵੰਤ ਮਾਨ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਜਿਹੜੀ ਹਰਿਆਣਾ ਸਰਕਾਰ ਹੈ, ਉਹ ਆਪਣੇ ਪੰਜਾਬ ਦੇ ਵਿੱਚ ਐਂਟਰ ਹੋ ਕੇ ਆਪਣੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ ਤੇ ਭਗਵੰਤ ਮਾਨ ਕਿੱਥੇ ਸੁੱਤਾ ਪਿਆ? ਇਸ ਗੱਲ ਦਾ ਬਹੁਤ ਉਹਨਾਂ ਨੂੰ ਮਤਲਬ ਸੰਜੀਦਗੀ ਨਾਲ ਇਹ ਸੋਚਣੀ ਚਾਹੀਦੀ ਹੈ ਗੱਲ। ਭਗਵੰਤ ਮਾਨ ਨੂੰ ਅੱਜ ਕਿਸਾਨਾਂ ਦੇ ਨਾਲ ਖੜਨ ਦਾ ਖੜਨਾ ਚਾਹੀਦਾ ਹੈ, ਨਾ ਕਿ ਉਹ ਖਿਲਾਫ ਭੁਗਤਣਾ।
ਭਗਵੰਤ ਮਾਨ ਤਾਂ ਕੱਲ ਮੀਟਿੰਗ ਦੇ ਵਿੱਚ ਨਾਲ ਮੌਜੂਦ ਸੀਗੇ, ਕਿ ਲੱਗਦਾ ਨਹੀਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ? ਪਹਿਲਾਂ ਵੀ ਸਾਢੇ ਪੰਜ ਘੰਟੇ ਪਿੱਛੇ ਜੇ ਪਿਛਲੀ ਮੈਂ ਗੱਲ ਕਰਾਂ ਤਾਂ ਚੱਲੀ ਸੀਗੀ ਬਾਰਾਂ ਫਰਵਰੀ ਨੂੰ, ਤੇ ਉਸ ਤੋਂ ਬਾਅਦ ਕੱਲ ਫੇਰ ਮੀਟਿੰਗ ਚੱਲੀ ਹੈ ਰਾਤੀ ਡੇਢ ਵਜੇ ਤੱਕ, ਲਗਾਤਾਰ ਮੀਟਿੰਗਾਂ ਹੀ ਹੋਈ ਜਾ ਰਹੀਆਂ।
ਇਹ ਮੀਟਿੰਗਾਂ, ਇਹ ਤਾਂ ਕਿਸਾਨਾਂ ਨੂੰ ਨਾ ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ।
ਅੱਛਾ।
ਇਹ ਕੋਈ ਜਿਹੜੇ ਅਹਿਮ ਫੈ- ਫੈਸਲੇ ਆ ਜਿਹੜੇ ਲਾਲਚ ਦਿੱਤਾ ਜਾਂਦਾ ਹੈ।
ਲਾਲਚ ਦਿੱਤਾ ਜਾਂਦਾ।